ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Udaari Videshan Nu ਤੇ ਅੱਜ ਆਪਾਂ ਨਵੀਆਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਕੀ ਕੀ ਨਵੀਆਂ ਅਪਡੇਟ ਨੇ, ਕਿਵੇਂ ਤੁਸੀਂ ਵਿਦੇਸ਼ ਜਾਣ ਦਾ ਜਿਹੜਾ ਆਪਣਾ ਸੁਪਨਾ ਹੈ ਪੂਰਾ ਕਰ ਸਕਦੇ ਹੋ। ਸਾਡੇ ਨਾਲ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਗੁਰਪ੍ਰੀਤ ਕੌਰ ਬਾਠ ਮੈਡਮ ਹੈਗੇ ਆ ਕ੍ਰੀਏਟਿਵ ਫਿਊਚਰ ਕਾਉਂਸਲੈਂਜਾ ਤੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
ਸਭ ਤੋਂ ਪਹਿਲਾਂ ਤਾਂ ਇਹ ਹੈ ਮੈਮ ਕਿ ਰੁਝਾਨ ਕਿਸ ਤਰ੍ਹਾਂ ਦਾ ਹੈਗਾ ਹੈ, ਕਿਉਂਕਿ ਇੱਕ ਆਪਾਂ ਦੇਖਦੇ ਹਾਂ ਕਿ ਇਸ ਟਾਈਮ ਕਈ ਕੰਸਲਟੈਂਟ ਜਾਂ ਬਹੁਤ ਸਾਰੇ ਲੋਕ ਬੋਲਦੇ ਆ ਕਿ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ, ਲੋਕ ਵਾਪਸ ਆ ਰਹੇ ਆ, ਇਸ ਟਾਈਮ ਵਿਦੇਸ਼ ਜਾਣ ਦਾ ਰੁਝਾਨ ਨਹੀਂ ਹੈਗਾ। ਤੇ ਕੀ ਲੱਗਦਾ ਕਿਸ ਤਰ੍ਹਾਂ ਦਾ, ਪਹਿਲਾਂ ਨਾਲੋਂ ਕੀ ਕੀ ਚੇਂਜਿੰਗ ਦੇਖਿਆ ਤੁਸੀਂ ਇੰਨੇ ਸਾਲ ਤੋਂ ਜਿਹੜਾ ਬਿਜ਼ਨਸ ਦੇ ਵਿੱਚੋਂ, ਕੀ ਚੇਂਜਿੰਗ ਹੈ ਇਸ ਟਾਈਮ ਲੋਕਾਂ ਦੇ ਸੋਚ ਦੇ ਵਿੱਚ ਜਾਂ ਲੋਕਾਂ ਦੇ ਸਵਾਲ ਕਿਸ ਤਰ੍ਹਾਂ ਦੇ ਹੈਗੇ ਨੇ?
ਦੇਖੋ ਜੀ ਕੁਲਵਿੰਦਰ ਜੀ, ਜਦੋਂ ਵੀ ਐਵੇਂ ਦੇ ਸਵਾਲ ਇੱਕ ਕਲਾਇੰਟ ਦੇ ਦਿਮਾਗ ਦੇ ਵਿੱਚ ਜਾਂ ਪੇਰੈਂਟਸ ਦੇ ਦਿਮਾਗ ਦੇ ਵਿੱਚ ਜਾਂ ਐਜ਼ ਏ ਅਸੀਂ ਕੰਸਲਟੈਂਟ ਹੈ ਤੇ ਕੋਈ ਵੀ ਐਵੇਂ ਦਾ ਕੁਐਸਚਨ ਤੁਹਾਡੇ ਮਾਈਂਡ ਦੇ ਵਿੱਚ ਆਉਂਦਾ ਹੈ, ਤਾਂ ਉਦੋਂ ਅਸੀਂ ਇਹ ਚੀਜ਼ਾਂ ਸਾਰੀਆਂ ਇਸ ਲੈਵਲ ਦੇ ਉੱਤੇ ਲੈ ਕੇ ਆਉਂਦੇ ਹਾਂ ਕਿ ਉਹਨਾਂ ਦਾ ਪੁਆਇੰਟ ਆਫ View ਇਹ ਕਿਉਂ ਬਣਿਆ, ਕੀ ਰੀਜ਼ਨ ਸੀ, ਕੀ ਕਾਰਨ ਸੀ। ਦੂਸਰੀ ਗੱਲ ਆ ਜਾਂਦੀ ਹੈ ਕਿ ਜਦੋਂ ਵੀ ਆਪਾਂ ਕਹਿੰਦੇ ਹਾਂ ਕਿ ਮਾਈਗ੍ਰੇਸ਼ਨ ਰੁਕ ਗਈ ਜਾਂ ਉੱਥੋਂ ਬੱਚੇ ਵਾਪਿਸ ਆ ਰਹੇ ਨੇ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਜਾਣਗੇ ਨਹੀਂ, ਤਾਂ ਇਹ ਗੱਲਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਤੱਥ ਹੈ ਕਿ ਕੋਈ ਕਿਸੇ ਤਰੀਕੇ ਦਾ, ਕਿਉਂਕਿ ਉਹ ਕੰਟਰੀਆਂ ਨੇ ਜੋ ਸਾਡੇ ਬੱਚਿਆਂ ਨੂੰ ਲਾਈਫ ਸਟਾਈਲ ਦਿੱਤਾ, ਜੋ ਉਸ ਕੰਟਰੀਆਂ ਨੇ ਰੋਜ਼ੀ ਰੋਟੀ ਦਿੱਤੀ ਆ। ਠੀਕ ਹੈ, ਕੁਛ ਸਮਾਂ ਐਵੇਂ ਦਾ ਹੈ, ਬਟ ਤੁਸੀਂ ਇੱਕ PR ਵਾਲਾ ਬੰਦਾ ਮੈਂ ਨਹੀਂ ਕਿਸੇ ਨੂੰ ਮਿਲੀ, ਸਿਰਫ ਗੱਲਾਂ ਸੁਣੀਆਂ ਕਿ ਉੱਥੋਂ PR ਛੱਡ ਕੇ ਆ ਗਿਆ ਜਾਂ ਸਿਟੀਜ਼ਨ ਬੰਦਾ ਸਿਟੀਜ਼ਨਸ਼ਿਪ ਛੱਡ ਕੇ ਆ ਗਿਆ। ਵਾਪਿਸ ਉਹ ਆਇਆ ਜਿਹਦਾ ਉੱਥੇ ਅੱਗੇ ਕੋਈ ਹੱਲ ਨਹੀਂ ਸੀਗਾ, ਅੱਗੇ ਕੋਈ visa Apply ਨਹੀਂ ਹੋ ਸਕਦਾ ਸੀ, ਕੋਈ ਆਪਸ਼ਨ ਉਹਦੇ ਕੋਲ ਨਹੀਂ ਸੀਗੀ, ਉਹ ਬੰਦੇ ਵਾਪਿਸ ਆਏ ਆ। ਈਵਨ ਕਿ ਅਸੀਂ Australia ਦੇ ਵਿੱਚ ਹਰ ਜਗ੍ਹਾ ਦੇ ਵਿੱਚ ਅਸੀਂ ਇਹ ਚੀਜ਼ ਬੱਚਿਆਂ ਦੀ ਮੈਨੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। Australia ਆਫਿਸ ਤੋਂ ਵੀ ਅਸੀਂ ਮੈਨੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਉੱਥੇ ਬੰਦਾ ਹੈਗਾ ਹੈ ਜਿਹੜਾ ਅੱਗੇ visa ਕਨਵਰਟ ਨਹੀਂ ਕਰਵਾ ਪਾ ਰਿਹਾ ਜਾਂ ਉਹ ਕਿਸੇ ਵੀ ਵੀਜ਼ੇ 'ਤੇ ਆ, ਚਾਹੇ ਟੂਰਿਸਟ ਵੀਜ਼ੇ 'ਤੇ ਆ, ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ। ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਨੂੰ ਦੱਸਾਂਗੇ, ਅਸੀਂ ਗਾਈਡ ਕਰਾਂਗੇ ਕਿ ਅਗਲੇ ਵੀਜ਼ੇ 'ਤੇ ਕਿਵੇਂ ਜਾ ਸਕਦੇ ਹਾਂ। ਈਵਨ ਕਿ canada ਤੋਂ ਰਿਫਿਊਜ਼ ਹੋ, ਜਿਹੜੀ ਉਹਦੀ ਫਾਈਲ ਆ ਰਿਵਿਊ ਦੇ ਵਿੱਚ ਪਾਉਣ ਦੇ ਲਈ ਕਿ ਕਿੰਨੀਆਂ ਵੀ Refusal ਆ ਚੁੱਕੀਆਂ, ਸਾਲ ਪਹਿਲਾਂ Refusal ਆ ਚੁੱਕੀ ਆ, ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਬਟ ਮੈਨੂੰ ਨਹੀਂ ਕਿਤੇ ਲੱਗਿਆ ਕਿ ਲੋਕਾਂ ਦਾ ਰੁਝਾਨ ਘਟਿਆ ਹੈ ਜਾਂ ਮੈਂ ਕਹਾਂ ਕਿ ਉੱਥੋਂ ਮਾਈਗ੍ਰੇਸ਼ਨ ਜਿਹੜੀ ਆ ਇੱਥੇ ਇੰਡੀਆ ਦੇ ਵਿੱਚ ਜਿਹੜੀ ਆ ਉਹ ਸ਼ਿਫਟ ਹੋ ਰਹੀ ਆ, ਕੋਈ ਸਿਟੀਜ਼ਨਸ਼ਿਪ ਬੰਦਾ ਆਪਣੀ ਸਿਟੀਜ਼ਨਸ਼ਿਪ ਛੱਡ ਕੇ ਆ ਰਿਹਾ। ਈਵਨ ਕਿ ਜਿਹੜਾ ਬੰਦਾ PR 'ਤੇ ਆ ਉਹਨੂੰ ਡਰ ਹੈ ਕਿ ਮੈਂ ਆਪਣੀ ਸਿਟੀਜ਼ਨਸ਼ਿਪ ਅਪਲਾਈ ਕਰ ਲਾਂ, ਇਹ ਨਾ ਹੋਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਰੀਜ਼ਨ ਕਰਕੇ ਮੈਨੂੰ ਡਿਪੋਰਟ ਕੀਤਾ ਜਾਵੇ। ਈਵਨ ਕਿ ਜਿਹੜੇ ਉੱਥੇ ਬੰਦੇ ਬੈਠੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਅਨਸਿਕਿਉਰਿਟੀ ਹੋ ਰਹੀ ਆ, ਕਿਉਂਕਿ ਇੱਥੋਂ ਜਿਹੜਾ ਸਾਡਾ ਯੂਥ ਗਿਆ ਸੀ ਕਿਤੇ ਨਾ ਕਿਤੇ ਸਾਡੇ ਇੰਡੀਅਨ ਉੱਤੇ ਇਹਨਾਂ ਚੀਜ਼ਾਂ ਦੇ ਉਹਨਾਂ ਦੇ ਬਿਹੇਵੀਅਰ ਨੇ ਇਫੈਕਟ ਪਾ ਦਿੱਤਾ ਕਿ ਇਸ ਟਾਈਮ ਸਾਡਾ ਜਿਹੜਾ PR ਤੇ ਵੀ ਬੰਦਾ ਹੈ, ਉਹਨੂੰ ਇਹ ਹੈ ਕਿ ਮੈਂ ਸਿਟੀਜ਼ਨਸ਼ਿਪ ਅਪਲਾਈ ਕਰ ਲਾਂ, ਔਰ ਜਿਹੜਾ ਸਿਟੀਜ਼ਨਸ਼ਿਪ ਦੇ ਉੱਤੇ ਆ ਤੇ ਉਹ ਤਾਂ ਉੱਥੇ ਸੈਟਲ ਹੈਗਾ ਹੀ ਹੈਗਾ। ਤੇ ਜਿਹੜਾ ਵੀ ਵੀਜ਼ੇ ਦੇ ਉੱਤੇ ਇਸ ਟਾਈਮ ਬੰਦਾ, ਉਹਨਾਂ ਨੂੰ ਅਨਸਿਕਿਉਰਿਟੀਜ਼ ਜ਼ਰੂਰ ਨੇ ਕਿ ਇਹ ਕੰਟਰੀ ਕਿਤੇ ਸਾਨੂੰ ਡਿਪੋਰਟ ਨਾ ਕਰ ਦੇਣ, ਜਾਂ ਸਟੱਡੀ ਵੀਜ਼ੇ ਤੇ ਬੈਠਾ ਜਾਂ ਟੂਰਿਸਟ ਵੀਜ਼ੇ ਤੇ ਬੈਠਾ ਜਾਂ PR ਦੀ ਫਾਈਲ ਪਾਈ ਆ ਜਾਂ work permit ਦੀ ਫਾਈਲ ਪਾਈ ਆ, ਉਹ ਅਨਸਿਕਿਉਰਿਟੀਜ਼ ਦੇ ਲਈ ਸਾਨੂੰ ਕਾਲਸ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਸੈਟੀਸਫਾਈ ਵੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਐਵੇਂ ਦਾ ਕੁਝ ਨਹੀਂ ਹੈ ਕਿ ਤੁਹਾਨੂੰ ਕੋਈ ਡਿਪੋਰਟ ਨਹੀਂ ਕਰਦਾ, ਕਿ ਜਿੰਨਾ ਚਿਰ ਤੁਹਾਡੇ ਖਿਲਾਫ ਕੋਈ ਵੀ ਐਵੇਂ ਦਾ ਕ੍ਰਾਈਮ ਨਹੀਂ ਹੁੰਦਾ ਕਿ ਤੁਸੀਂ ਉੱਥੇ ਕੋਈ ਕ੍ਰਾਈਮ ਕਰ ਰਹੇ ਹੋ ਜਾਂ ਕੋਈ ਅਨਲੀਗਲ ਰਹਿ ਰਹੇ ਹੋ, ਓਨਾ ਚਿਰ ਉਹ ਕੰਟਰੀ ਤੁਹਾਨੂੰ ਡਿਪੋਰਟ ਨਹੀਂ ਕਰੂਗਾ, ਈਵਨ ਕਿ ਉਹ ਕੰਟਰੀ ਸਪੋਰਟ ਕਰਦੇ ਨੇ। ਤੇ ਬਾਕੀ ਜਿਹੜੀਆਂ ਇਹ ਗੱਲਾਂ ਅਸੀਂ ਬਹੁਤ ਸੁਣੀਆਂ, ਬਟ ਮੈਂ ਕਿਸੇ ਨੂੰ ਨਹੀਂ ਮਿਲੀ ਕਿ ਕੋਈ PR ਜਾਂ ਸਿਟੀਜ਼ਨਸ਼ਿਪ ਛੱਡ ਕੇ ਆਪਣੀ canada ਤੋਂ ਇੱਥੇ ਮੂਵ ਹੋ ਗਿਆ ਜਾਂ australia ਤੋਂ ਮੂਵ ਹੋ ਗਿਆ।
ਹੂੰ ਬਿਲਕੁਲ, ਬਹੁਤ ਸਾਰੇ ਲੋਕ ਨੇ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਆ, ਪਰ ਉਹ ਇਹਨਾਂ ਗੱਲਾਂ ਤੋਂ ਹੀ ਡਰਦੇ ਆ ਕਿ ਬਾਹਰ ਜਾ ਕੇ ਕੰਮ ਨਹੀਂ ਮਿਲਣਾ, ਅਕਮੋਡੇਸ਼ਨ ਨੂੰ ਲੈ ਕੇ ਪ੍ਰੋਬਲਮਸ ਨੇ ਜਾਂ ਹੋਰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ। ਇਸ ਕਰਕੇ ਉਹ ਬਹੁਤ ਸਾਰੇ ਅਪਲਾਈ ਨਹੀਂ ਕਰ ਰਹੇ ਔਰ ਬਹੁਤ ਸਾਰੇ ਅਪਲਾਈ ਵੀ ਕਰ ਰਹੇ ਆ, ਇਸ ਟਾਈਮ visa ਹੀ ਨਹੀਂ ਆ ਰਿਹਾ। ਚਾਹੇ ਆਪਾਂ canada ਦੀ ਗੱਲ ਕਰੀਏ, ਬਹੁਤ ਘੱਟ ਜਿਹੜਾ ਹੈ ਸਕਸੈਸ ਰੇਟ ਹੈਗਾ, ਬਹੁਤ ਘੱਟ, ਜਾਂ ਜਿਹੜੇ ਕਰੀਮ ਸਟੂਡੈਂਟ ਆਪਾਂ ਕਹਿ ਸਕਦੇ ਆ, ਚੰਗੇ ਸਟੂਡੈਂਟ ਨੇ ਜਿਹੜੇ ਪੜ੍ਹਨ ਜਾਣਾ ਚਾਹੁੰਦੇ ਆ, ਉਹਨਾਂ ਨੂੰ ਹੀ ਵੀਜ਼ਾਸ ਮਿਲ ਰਿਹਾ, ਚਾਹੇ ਕਿਸੇ ਵੀ ਕੰਟਰੀ ਦਾ ਹੋਵੇ। ਇਸ ਕਰਕੇ ਜਿਵੇਂ ਮੈਮ ਨੇ ਕਿਹਾ ਕਿ ਅੱਜ ਤੱਕ ਆਪਾਂ ਨਹੀਂ ਦੇਖਿਆ ਕੋਈ ਬੰਦਾ ਉੱਥੋਂ ਵਾਪਸ ਆ ਗਿਆ ਪੱਕੇ ਤੌਰ ਤੇ। ਆਇਆ ਹੋਊਗਾ ਕੋਈ, ਵੈਸੇ ਆਉਂਦੇ ਰਹਿੰਦੇ ਆ ਪੰਜਾਬੀ ਤਾਂ ਫਿਰ ਜਾਂਦੇ ਆ ਵਾਪਸ, ਪਰ ਪੱਕੇ ਤੌਰ ਤੇ ਆਉਣ ਵਾਲੀ ਗੱਲਾਂ ਹਜੇ ਨਹੀਂ ਹੋ ਰਹੀਆਂ, ਕਿਉਂਕਿ ਸਟੂਡੈਂਟ ਵੀ ਲਗਾਤਾਰ ਜਾ ਰਹੇ ਆ, ਵੀਜ਼ਾਸ ਵੀ ਆ ਰਹੇ ਨੇ, ਜਿਹੜੇ ਚੰਗੇ ਸਟੂਡੈਂਟ ਨੇ ਜਿਹੜੇ ਪੜ੍ਹਨਾ ਚਾਹੁੰਦੇ ਆ, ਔਰ ਬਹੁਤ ਸਾਰੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਦਾ ਪਹਿਲਾਂ ਵੀ ਪੜ੍ਹਨ ਦਾ ਮਕਸਦ ਨਹੀਂ ਸੀ ਤਾਂ ਹੁਣ ਵੀ ਨਹੀਂ ਸੀ, ਸਿਰਫ ਉੱਥੇ ਪਹੁੰਚਣਾ ਸੀ, ਤਾਂ ਉਹਨਾਂ ਕਰਕੇ ਜਿਹੜੀਆਂ ਪ੍ਰੋਬਲਮਸ ਨੇ ਜ਼ਰੂਰ ਆ ਰਹੀਆਂ ਨੇ। ਤੇ ਮੈਮ, ਜੇ ਆਪਾਂ australia ਦੀ ਗੱਲ ਕਰੀਏ, australia ਲਈ ਤਾਂ ਖੈਰ ਸਟੂਡੈਂਟਸ ਬਹੁਤ ਇੰਟਰਸਟਡ ਹੈਗੇ ਆ, ਕੀ ਸਿਨੈਰੀਓ ਚੱਲ ਰਿਹਾ ਔਰ ਕਿੰਨਾ ਕਿੰਨਾ ਦੇ visa ਸਕਸੈਸ ਰੇਟ ਦੀ ਜੇ ਆਪਾਂ ਗੱਲ ਕਰਦੇ ਆ, ਕਿੰਨਾ ਕਿਸ ਟਾਈਮ ਚੱਲ ਰਿਹਾ?
ਜੇ ਮੈਂ australia ਦੀ visa ਸਕਸੈਸ ਰੇਟ ਦੀ ਗੱਲ ਕਰਾਂ ਤਾਂ ਇਸ ਟਾਈਮ 98% ਜਿਹੜਾ ਰਿਜ਼ਲਟ ਹੈ ਪੋਜ਼ੀਟਿਵ ਆ ਰਿਹਾ ਹੈ, ਬਟ ਸਿਸਟਮ ਨੂੰ ਸਮਝਣ ਦੀ ਜ਼ਰੂਰਤ ਹੈ, ਫਾਈਲ ਪੁੱਟ ਔਨ ਕਿਵੇਂ ਕਰਨੀ ਹੈ, ਕਿਹੜੇ visa ਲਈ, ਕਿਹੜੀ ਕੈਟਾਗਰੀ ਲਈ ਤੁਸੀਂ ਅਵੇਲੇਬਲ, ਸੌਰੀ, ਕਿਹੜੀ ਕੈਟਾਗਰੀ ਲਈ ਤੁਹਾਡਾ ਜਿਹੜਾ ਪ੍ਰੋਫਾਈਲ ਆ ਉਹ ਸੂਟੇਬਲ ਆ, ਕੀ ਤੁਹਾਡਾ ਕ੍ਰਾਈਟੀਰੀਆ ਉਸ ਪ੍ਰੋਫਾਈਲ ਲਈ ਮੈਚ ਕਰ ਰਿਹਾ ਕਿ ਨਹੀਂ ਕਰ ਰਿਹਾ।
ਹੂੰ
ਡਿਪੈਂਡ ਔਨ ਆ ਕਿ ਤੁਸੀਂ ਕਿਸ ਕੈਟਾਗਰੀ ਲਈ ਅਪਲਾਈ ਕਰ ਰਹੇ ਹੋ ਤੇ ਕਿੰਨਾ ਕੁ ਸਿਸਟਮ ਨੂੰ ਫੋਲੋ ਕਰ ਰਹੇ ਹੋ, ਕਿੰਨਾ ਕਿ ਉਹਨਾਂ ਦੇ ਸਟੈਪ ਬਾਏ ਸਟੈਪ ਜਿੰਨੇ ਵੀ ਉਹਨਾਂ ਨੇ ਰੂਲ ਐਂਡ ਰੈਗੂਲੇਸ਼ਨਸ ਬਣਾਏ ਸੀ ਉਹਨਾਂ ਨੂੰ ਫੋਲੋ ਕਰ ਰਹੇ ਹੋ ਜਾਂ ਨਹੀਂ ਕਰ ਰਹੇ।
ਹੂੰ ਹੂੰ
ਇਸ ਤਰ੍ਹਾਂ ਨਾਲ ਇਸ ਦੇ ਵਿੱਚ visa ਸਕਸੈਸ ਰੇਟ ਨਿਕਲਦਾ ਹੈ। ਔਰ ਜੇ ਮੈਂ ਗੱਲ ਕਰਾਂ ਕਿ ਇਸ ਟਾਈਮ ਜਿਹੜਾ ਸਾਡੇ ਸਟੱਡੀ visa ਦੇ ਬੱਚੇ ਨੇ, 2021 ਪਾਸ ਆਊਟ ਹੋ, 22 ਪਾਸ ਆਊਟ ਹੋ, 23 ਪਾਸ ਆਊਟ ਹੋ, 20 ਤੋਂ ਬਾਅਦ ਜਿੰਨੇ ਵੀ ਬੱਚੇ ਸਾਡੇ ਪਾਸ ਆਊਟ ਨੇ, 6 ਓਵਰਆਲ ਬੈਂਡ ਨੇ, ਤੁਸੀਂ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਹੋ, ਅੱਜ ਸਾਨੂੰ ਆਪਣੀ ਪ੍ਰੋਫਾਈਲ ਦੇ ਦਿਓ, ਅਸੀਂ ਤੁਹਾਡਾ visa ਲੈ ਕੇ ਦੇਵਾਂਗੇ। 15 ਤੋਂ 20 ਦਿਨ ਦੇ ਵਿੱਚ ਅਸੀਂ ਫੁੱਲ ਆਫਰ ਲੈਟਰ ਤੁਹਾਨੂੰ ਲੈ ਕੇ ਦੇਵਾਂਗੇ। ਗੱਲ ਰਹੀ COE ਦੀ, COE ਤੋਂ ਪਹਿਲਾਂ ਤੁਹਾਨੂੰ ਆਪਣੀ ਬੈਂਕਿੰਗ ਜਿਹੜੀ ਉਹ ਸਟਰੋਂਗ ਕਰਨੀ ਪਊਗੀ। COE without banking verification ਨਹੀਂ ਨਿਕਲਦੀ।
ਹੂੰ
ਕੱਲੀ ਬੈਂਕਿੰਗ ਦੇ ਉੱਤੇ ਨਹੀਂ, ਕਈ ਵਾਰ ਅਸੀਂ ਐਡਿਟ ਕਰਕੇ ਫੰਡ ਦੇ ਦਿੰਦੇ ਆ ਤੇ ਉਹ ਚੀਜ਼ਾਂ ਹੁਣ ਜਾ ਚੁੱਕੀਆਂ ਨੇ। ਸਿਰਫ ਜੈਨੂਅਨਟੀ ਦੇ ਉੱਤੇ ਹੀ visa ਲਿਆ ਜਾ ਸਕਦਾ ਹੈ। ਭਾਵੇਂ australia ਦੀ PR ਦੀ ਗੱਲ ਕਰਾਂ, ਭਾਵੇਂ ਸਕਿਲਡ visa ਦੀ ਗੱਲ ਕਰਾਂ, ਭਾਵੇਂ ਟੂਰਿਸਟ visa ਦੀ ਗੱਲ ਕਰਾਂ, ਭਾਵੇਂ ਮੈਂ ਸਟੱਡੀ visa ਦੀ ਗੱਲ ਕਰਾਂ, ਜਿੰਨਾ ਚਿਰ ਅਸੀਂ ਉਹਨਾਂ ਦੇ ਸਿਸਟਮ ਨੂੰ ਐਂਡ ਰੂਲ ਐਂਡ ਰੈਗੂਲੇਸ਼ਨਸ ਨੂੰ ਫੋਲੋ ਨਹੀਂ ਕਰਦੇ, ਅਸੀਂ visa ਗ੍ਰਾਂਟ ਨਹੀਂ ਕਰਵਾ ਸਕਦੇ।
ਬਿਲਕੁਲ, ਜੇਕਰ ਤੁਹਾਡੇ ਕੋਲ ਜੈਨੂਅਨ ਫੰਡਸ ਹੈਗੇ ਆ, ਤੁਸੀਂ ਜੈਨੂਅਨ ਸਟੂਡੈਂਟਸ ਹੋ, ਤੁਸੀਂ ਹੁਣੇ ਜਿਹੜਾ ਹੈ ਪਲੱਸ 2 ਕਰੀ ਹੈ ਔਰ ਉਸ ਤੋਂ ਬਾਅਦ ਆਈਲੈਟਸ ਪੀਟੀਈ ਜੇ ਤੁਸੀਂ ਕਰ ਚੁੱਕੇ ਹੋ, ਤਾਂ ਤਾਂ ਹੀ ਤੁਹਾਨੂੰ visa ਕੋਈ ਕੰਟਰੀ ਦੇਊਗੀ। ਔਰ ਸੀਯੂ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਹੀ ਬੜੀਆਂ ਟਰਮਸ ਐਂਡ ਕੰਡੀਸ਼ਨ ਨੇ ਜੋ ਤੁਹਾਨੂੰ ਫੁੱਲਫਿਲ ਕਰਨੀਆਂ ਪੈਣੀਆਂ, ਉਸ ਤੋਂ ਬਾਅਦ ਹੀ ਤੁਸੀਂ visa ਲੈ ਸਕਦੇ ਹੋ। ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ ਔਰ ਵਿਦੇਸ਼ ਜਾਣਾ ਚਾਹੁੰਦੇ ਆ, Australia ਜਾਣਾ ਹੈ ਖਾਸ ਤੌਰ ਤੇ, ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਦੇ ਉੱਤੇ ਕਾਲ ਕਰੋ। ਕਾਲ ਕਰਕੇ ਕ੍ਰੀਏਟਿਵ ਫਿਊਚਰ ਕੌਂਸਲ ਦਾ ਜਿਹੜਾ ਆਫਿਸ ਹੈ ਮੋਹਾਲੀ ਦੇ ਵਿੱਚ, ਜਲੰਧਰ, ਅਹਿਮਦਾਬਾਦ ਤੇ ਹੈਦਰਾਬਾਦ ਦੇ ਵਿੱਚ ਹੈ। ਕਿਸੇ ਵੀ ਨੇੜਲੇ ਆਫਿਸ ਦੇ ਵਿੱਚ ਵਿਜ਼ਿਟ ਕੀਤਾ ਜਾ ਸਕਦਾ ਹੈ, ਜਾਣਕਾਰੀ ਲਈ ਜਾ ਸਕਦੀ ਹੈ ਔਰ ਉਸ ਤੋਂ ਬਾਅਦ ਤੁਸੀਂ ਆਪਣਾ ਹੈ visa Apply ਕਰ ਸਕਦੇ ਹੋ। ਮੈਮ, ਜੇ Australia ਦੇ ਆਪਾਂ ਨੈਕਸਟ ਇਨਟੇਕ ਦੀ ਗੱਲ ਕਰੀਏ ਤਾਂ ਕਿਹੜਾ ਇਨਟੇਕ ਇਸ ਟਾਈਮ ਸਟੂਡੈਂਟਸ ਲਈ ਅਵੇਲੇਬਲ ਹੈ ਔਰ ਮਿਨੀਮਮ ਰਿਕੁਆਇਰਮੈਂਟਸ ਕੀ ਹੈ, ਯਾਨੀ ਕਿ 23 ਪਾਸ ਆਊਟ ਲਈ ਜਾਂ 22 ਪਾਸ ਆਊਟ ਲਈ ਕੋਈ ਆਪਸ਼ਨ ਹੈਗੀ ਹੈ ਜਾਂ ਬਿਲਕੁਲ ਬੰਦ ਹੋ ਚੁੱਕੀਆਂ ਨੇ?
ਦੇਖੋ ਜੀ, ਸਾਡੇ ਕੋਲ 21 ਪਾਸ ਆਊਟ ਵਾਲਾ ਵੀ ਬੱਚਾ ਆਂਦਾ ਹੈ, ਸਾਡੇ ਕੋਲ ਆਪਸ਼ਨਸ ਹੈਗੀਆਂ ਨੇ Australia ਦੇ ਲਈ। ਬਾਕੀ ਇਨਟੇਕ ਦੀ ਗੱਲ ਕਰਾਂ ਤੇ ਸਾਡੇ ਕੋਲ ਅਕਤੂਬਰ ਇਨਟੇਕ ਇਸ ਟਾਈਮ ਅਵੇਲੇਬਲ ਆ। ਜੇ ਤੁਸੀਂ ਆਪਣੀ ਆਫਰ ਲੈਟਰ ਅਪਲਾਈ ਕਰਨਾ ਚਾਹੁੰਦੇ ਹੋ, ਅਪਲਾਈ ਕਰ ਸਕਦੇ ਹੋ। ਜਿਵੇਂ ਪਲਵਿੰਦਰ ਜੀ ਮੈਂ ਦੱਸਿਆ, without banking, without paper work ਕਿਤੋਂ ਦਾ visa ਨਹੀਂ ਲਿਆ ਜਾ ਸਕਦਾ। ਤੁਹਾਡਾ ਗੈਪ ਵੀ ਹੈ, ਸਪਾਊਸ ਦੇ ਨਾਲ ਵੀ ਜਾਣਾ ਹੈ ਤਾਂ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ, ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿਸ ਤਰੀਕੇ ਨਾਲ ਤੁਸੀਂ visa Apply ਕਰਕੇ ਆਪਣਾ ਜਾ ਸਕਦੇ ਹੋ। ਬਾਕੀ ਗੱਲ ਰਹਿ ਗਈ ਹੈ ਕਿ ਜਿਹੜਾ ਬੱਚੇ ਦਾ ਗੈਪ ਹੈ, ਗੈਪ ਦੇ ਉੱਤੇ ਜਸਟੀਫਿਕੇਸ਼ਨ ਕਿਵੇਂ ਦੇਣੀ ਆ, ਸੀਓਈ ਕਿਵੇਂ ਕੱਢਣੀ ਆ, ਉਹ ਪ੍ਰੋਪਰ ਸਾਡੀ ਜਿਹੜੀ ਬੈਕਐਂਡ ਤੇ ਟੀਮ ਹੈ ਉਹ ਤੁਹਾਨੂੰ ਗਾਈਡ ਕਰੂਗੀ। ਉਹ ਗਾਈਡ ਕਰਕੇ ਤੁਹਾਨੂੰ ਦੱਸੂਗੀ, ਗਾਈਡ ਕਰਨ ਤੋਂ ਬਾਅਦ ਕਿਹੜਾ ਪੇਪਰ ਵਰਕ, ਕਿਹੜੇ ਡਾਕੂਮੈਂਟਸ ਨਾਲ ਇਹ ਗੈਪ ਨੂੰ ਫਿਲ ਕਰਕੇ ਤੁਸੀਂ Australia ਦਾ ਸਟੱਡੀ visa ਸਪਾਊਸ ਦੇ ਨਾਲ ਲੈ ਸਕਦੇ ਹੋ। ਬਾਕੀ ਗੱਲ ਹੈ, ਕੋਈ ਲੰਬਾ ਗੈਪ ਹੈ ਜਾਂ ਤੁਸੀਂ ਕਿਸੇ ਵੀ ਹੋਰ ਫੀਲਡ ਤੋਂ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਸਾਡਾ ਉਸ ਜਿਸ ਵੀ ਫੀਲਡ ਤੋਂ ਉਹਦੇ ਵਿੱਚ ਐਕਸਪੀਰੀਅੰਸ ਹੈਗਾ, ਤਾਂ ਤੁਸੀਂ ਆਪਣੀ ਜਿਹੜੀ ਆ ਅਸੈਸਮੈਂਟ ਵੀ ਸਾਡੇ ਤੋਂ ਲੈ ਸਕਦੇ ਹੋ। ਉਸ ਅਸੈਸਮੈਂਟ ਦੇ ਬੇਸ ਤੇ ਤੁਸੀਂ ਆਪਣੀ pr ਵੀ ਅਪਲਾਈ ਕਰ ਸਕਦੇ ਹੋ। ਹਰ ਕੈਟਾਗਰੀ ਲਈ ਹਰ ਤਰੀਕੇ ਦਾ visa ਅਵੇਲੇਬਲ ਆ, ਹਰ ਤਰ੍ਹਾਂ ਦੀ ਅਸੀਂ ਕਾਉਂਸਲਿੰਗ ਦੇਣ ਨੂੰ ਤਿਆਰ ਆ, but without paper work, without justification ਕੋਈ ਵੀ visa ਨਹੀਂ ਲਿਆ ਜਾਊਗਾ। ਇੱਕ ਸਾਡੇ ਕੋਲ ਸਟੂਡੈਂਟ ਆਂਦਾ ਹੈ ਕਿ ਮੈਮ, ਮੈਂ ਟੂਰਿਸਟ ਦੇ ਵੀਜ਼ੇ ਤੇ Australia ਦੇ ਵਿੱਚ ਬੈਠਾ, ਉਹਦੇ ਲਈ ਵੀ ਆਪਸ਼ਨਸ ਹੈਗੀਆਂ ਨੇ ਸਾਡੇ ਕੋਲ। ਥੋੜ੍ਹਾ ਜਿਹਾ ਸਾਨੂੰ ਸਿਟੀ ਤੋਂ ਬਾਹਰ ਜਾਣਾ ਪਊਗਾ, ਲਾਈਕ ਤਸਮਾਨੀਆ ਸਾਈਡ ਸਾਨੂੰ ਜਾ ਕੇ ਉੱਥੇ ਤੁਹਾਡਾ ਪੇਪਰ ਵਰਕ ਕਰਨਾ ਪਊਗਾ। ਉਹਦੇ ਲਈ ਵੀ ਅਸੀਂ visa ਲੈਣ ਨੂੰ ਤਿਆਰ ਬੈਠੇ ਹਾਂ। ਤੁਸੀਂ ਜਦੋਂ ਮਰਜ਼ੀ ਡਾਕੂਮੈਂਟਸ, ਪੇਪਰ ਵਰਕ ਸਾਡੇ ਕੋਲ ਲੈ ਕੇ ਆ ਜਾਓ। ਭਾਵੇਂ ਤੁਸੀਂ Australia ਤੋਂ ਪਹਿਲਾਂ ਰਿਫਿਊਜ਼ ਵੀ ਹੋ ਚੁੱਕੇ ਆ, ਇੱਕ ਵਾਰ Refusal ਲੈਟਰ ਜ਼ਰੂਰ ਦਿਖਾਓ, ਕੀ ਰੀਜ਼ਨ ਆ, ਕੀ ਕਾਰਨ ਆ ਤੁਹਾਡਾ Refusal ਦਾ। Then ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਕਿਵੇਂ Refusal ਲੈਟਰ ਨੂੰ ਕਵਰ ਕਰਨ ਤੋਂ ਬਾਅਦ ਕਿਵੇਂ ਅਸੀਂ ਤੁਹਾਡਾ ਦੁਬਾਰਾ visa ਲੈ ਕੇ Refusal ਲੈਟਰ ਦੇ ਜਿਹੜੇ ਵੀ ਰੀਜ਼ਨਸ ਨੇ, ਉਹਨਾਂ ਨੂੰ ਸੈਟੀਸਫਾਈ, visa ਆਫੀਸਰ ਨੂੰ ਸੈਟੀਸਫਾਈ ਕਰਾਉਣ ਤੋਂ ਬਾਅਦ ਅਸੀਂ ਦੁਬਾਰਾ visa ਲੈ ਕੇ ਦੇਵਾਂਗੇ। ਬਾਕੀ ਗੱਲ ਰਹਿੰਦੀ ਆ ਕਿ ਮੇਰੇ ਕੋਲ ਕੋਈ ਵੀ ਐਵੇਂ ਦੀ ਚੀਜ਼ ਨਹੀਂ ਹੈ ਕਿ ਮੈਂ ਕਹਾਂ ਕਿ without paper work, without documents ਤੁਸੀਂ ਮੇਰੇ ਕੋਲ ਆਓ, ਤੁਹਾਨੂੰ ਮੈਂ 100% visa ਲੈ ਕੇ ਦਊਂਗੀ। ਤੁਹਾਡੇ ਪੇਪਰ ਵਰਕ ਤੇ, ਤੁਹਾਡੇ ਡਾਕੂਮੈਂਟਸ ਦੇ ਉੱਤੇ, ਤੁਹਾਡੇ ਪ੍ਰੋਫਾਈਲ ਦੇ ਉੱਤੇ visa ਗ੍ਰਾਂਟ ਹੋਣਾ ਹੈ ਔਰ visa ਆਫੀਸਰ ਨੇ visa ਮੈਨੂੰ ਨਹੀਂ, ਤੁਹਾਨੂੰ ਦੇਣਾ ਹੈ। ਮੈਂ ਸਿਰਫ ਕੋ ਮੀਡੀਏਟਰ ਦਾ ਕੰਮ ਕਰੂੰਗੀ, ਮੈਂ ਤੁਹਾਨੂੰ ਸਿਰਫ ਗਾਈਡ ਕਰ ਸਕਦੀ ਹਾਂ। ਔਰ ਇਹ ਗਾਈਡੈਂਸ ਲੈਣ ਤੋਂ ਬਾਅਦ ਮੈਂ ਕਹਿੰਦੀ ਹਾਂ ਆਪਾਂ 99%, 1% ਤੁਹਾਡਾ ਲੱਕ ਹੈ, ਅਸੀਂ visa ਸਕਸੈਸ ਰੇਸ਼ੋ ਜਿਹੜੀ ਆ ਉਹ ਕੱਢ ਜਾਂਦੇ ਆ। ਸਾਡੀ ਕੰਪਨੀਜ਼ ਦੇ ਤੋਂ ਤੁਸੀਂ ਪਹਿਲਾਂ ਵੀ ਵੇਖਿਆ, ਅਸੀਂ ਕਲਚਰ ਪ੍ਰੋਗਰਾਮ 'ਚ ਬਹੁਤ ਸਾਰੇ ਵੀਜ਼ਾਸ ਵੀ ਲਏ ਸੀ ਔਰ ਕਨਵਰਟ ਵੀ ਕਰਵਾ ਕੇ ਦਿੱਤੇ ਉੱਥੇ ਸਟੂਡੈਂਟਸ ਤੇ। ਤੇ ਹੁਣ ਵੀ Australia ਤੋਂ ਸਾਡਾ ਸਟੂਡੈਂਟ ਕਾਫੀ USA move ਹੋਇਆ, ਉਹਨਾਂ ਦੇ ਵੀ ਅਸੀਂ ਕਾਫੀ ਵੀਜ਼ਾਸ ਜਿਹੜੇ ਆ ਉਹ ਗ੍ਰਾਂਟ ਕਰ।
ਬਿਲਕੁਲ, visa ਲਗਾਤਾਰ ਆ ਰਹੇ ਹੈ। ਨੈਕਸਟ ਇਨਟੇਕ ਦੇ ਲਈ ਤੁਸੀਂ ਹੈ ਜਿਹੜਾ ਸਭ ਤੋਂ ਵੱਡਾ ਜੇ ਇਨਟੇਕ ਦੀ ਗੱਲ ਕਰੀਏ ਤਾਂ ਫਰਵਰੀ ਇਨਟੇਕ ਨੈਕਸਟ ਆ ਰਿਹਾ ਔਰ ਉਸ ਤੋਂ ਪਹਿਲਾਂ ਤੁਸੀਂ ਨਵੰਬਰ ਦੇ ਲਈ ਵੀ ਮੈਨੂੰ ਲੱਗਦਾ ਅਪਲਾਈ ਕਰ ਸਕਦੇ ਹੋ ਔਰ ਕਾਫੀ ਸਮਾਂ ਹਜੇ ਹੈਗਾ ਸਟੂਡੈਂਟਸ ਕੋਲੇ। ਔਰ ਖਾਸ ਤੌਰ ਤੇ ਮੈਮ, ਤੁਸੀਂ ਹੁਣੇ ਸਪਾਊਸ ਦੀ ਗੱਲ ਕੀਤੀ ਹੈ, ਸਪਾਊਸ ਦੇ ਲਈ ਤਾਂ ਮੈਨੂੰ ਲੱਗਦਾ ਬਹੁਤੀਆਂ ਆਪਸ਼ਨਸ ਨਹੀਂ ਹੈਗੀਆਂ ਇਸ ਟਾਈਮ। ਤੇ Australia ਦੇ ਵਿੱਚ ਜੇ ਕੋਈ ਸਪਾਊਸ ਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ, ਕਿਸ ਤਰ੍ਹਾਂ ਦੀ ਐਲੀਜੀਬਿਲਟੀ ਹੋਣੀ ਚਾਹੀਦੀ ਹੈ, ਕਿੰਨੇ ਕੁ ਆਈਲੈਟਸ ਦੇ ਵਿੱਚ ਬੈਂਡ ਹੋਣ, ਜਾਂ ਜਿਹੜਾ ਸਪਾਊਸ ਹੈ ਉਸ ਦੀ ਕਿਸ ਤਰ੍ਹਾਂ ਦੀ ਕੋਈ ਕੁਆਲੀਫਿਕੇਸ਼ਨ ਕਾਊਂਟ ਹੁੰਦੀ ਹੈ ਕਿ ਇੰਨਾ ਪੜ੍ਹਿਆ ਹੋਵੇ, ਜਾਂ ਕੋਈ ਉਹਦਾ ਫੀਲਡ ਤੋਂ ਕਿਸੇ ਨਾਲ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕੋਈ ਕੋਰਸ ਜਾਂ ਕੁਛ ਤਰ੍ਹਾਂ ਦੇ ਨਾਲ ਕੋਈ ਟ੍ਰੇਨਿੰਗ ਜਾਂ ਕੋਈ ਐਕਸਪੀਰੀਅੰਸ ਹੋਵੇ, ਕਿਵੇਂ ਸਪਾਊਸ ਕਿਵੇਂ ਨਾਲ ਜਾ ਸਕਦਾ ਹੈ?
ਦੇਖੋ ਜੀ, ਜੇ ਤਾਂ ਤੁਸੀਂ ਪਲੱਸ 2 ਤੋਂ ਬਾਅਦ ਤੁਹਾਡੇ ਕੋਲ ਕਿਸੇ ਵੀ ਟ੍ਰੇਡ ਲਾਈਨ ਦਾ 5 ਸਾਲ ਦਾ ਐਕਸਪੀਰੀਅੰਸ ਆ, 2 ਸਾਲ ਦਾ, 3 ਸਾਲ ਦਾ ਐਕਸਪੀਰੀਅੰਸ ਆ, ਅਸੀਂ ਸਪਾਊਸ ਦਾ ਨਾਲ ਅਪਲਾਈ ਕਰ ਦਾਂਗੇ। ਜੇ ਤੁਸੀਂ ਸਿੰਪਲ ਗ੍ਰੈਜੂਏਸ਼ਨ ਵੀ ਕੀਤੀ ਆ ਤਾਂ ਵੀ ਜਾ ਸਕਦਾ ਹੈ। ਥੋੜ੍ਹਾ ਜਿਹਾ ਸਾਨੂੰ ਹਟ ਕੇ ਰੂਰਲ ਏਰੀਆ ਦੇ ਵੱਲ ਜਾਣਾ ਪਊਗਾ, ਕਿਉਂਕਿ ਅਸੀਂ ਸਪਾਊਸ ਦੀ ਫਾਈਲ ਇਨਡਾਇਰੈਕਟ ਹੌਟ ਪਲੇਸਿਸ ਦੇ ਉੱਤੇ ਅਪਲਾਈ ਨਹੀਂ ਕਰ ਸਕਦੇ, ਕਿਉਂਕਿ ਯੂਨੀਵਰਸਿਟੀਜ਼ ਦੇ ਵਿੱਚ ਜੇ ਅਸੀਂ ਅਪਲਾਈ ਵੀ ਕਰਦੇ ਹਾਂ ਤੇ ਯੂਨੀਵਰਸਿਟੀ COE ਦੇ ਵਿੱਚ ਪਹਿਲਾਂ ਹੀ ਸਾਨੂੰ ਕਲੀਅਰ ਕਰ ਦਿੱਤਾ ਜਾਂਦਾ ਹੈ ਕਿ ਉਹਨਾਂ ਨੂੰ ਇਹ ਹੁੰਦਾ ਕਿ ਯੂਨੀਵਰਸਿਟੀ ਦਾ ਕੇਸ ਅਸੀਂ ਰਿਜੈਕਸ਼ਨ ਕੇਸ ਨਹੀਂ ਚਾਹੁੰਦੇ। ਤਾਂ ਉਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਯੂਨੀਵਰਸਿਟੀ ਨੂੰ ਦੱਸ ਕੇ ਪਰਮਿਸ਼ਨ ਲੈਣ ਤੋਂ ਬਾਅਦ, ਜਦੋਂ ਸਟਰੋਂਗ ਕੇਸ ਹੁੰਦਾ ਹੈ, ਅਸੈਸਮੈਂਟ ਲੈਣ ਤੋਂ ਬਾਅਦ ਅਸੀਂ ਯੂਨੀਵਰਸਿਟੀ ਕੇਸ ਅਪਲਾਈ ਕਰ ਰਹੇ ਹਾਂ ਸਪਾਊਸ ਨਹੀਂ ਤੇ ਅਸੀਂ ਕਾਲਜ ਦੇ ਵਿੱਚ ਸਪਾਊਸ ਅਪਲਾਈ ਕਰ ਰਹੇ ਹਾਂ। ਕਾਲਜ ਦੇ ਵਿੱਚ ਵੀ ਰੂਰਲ ਏਰੀਆ ਦੇ ਵਿੱਚ ਜਾ ਕੇ ਅੱਛਾ visa ਸਕਸੈਸ ਰੇਟ ਕੱਢਿਆ ਜਾ ਸਕਦਾ ਹੈ। ਇਸ ਕਰਕੇ ਜਿਹਨੇ ਵੀ ਅਪਲਾਈ ਕਰਨਾ, ਸਭ ਤੋਂ ਪਹਿਲਾਂ ਡਾਕੂਮੈਂਟਸ ਭੇਜੋ, ਅਸੈਸਮੈਂਟ ਲਓ, ਗਾਈਡੈਂਸ ਲਓ। ਇਹ ਨਹੀਂ ਕਿ ਮੈਂ ਕਹਿ ਦਿੱਤਾ ਤੇ ਤੁਸੀਂ ਅਪਲਾਈ ਬਿਨਾਂ ਕੀਤੇ ਜਾਂ ਬਿਨਾਂ ਗਾਈਡੈਂਸ ਲਏ ਆਪਾਂ visa ਲੈ ਲਾਂਗੇ। ਪ੍ਰੋਪਰ ਸਾਨੂੰ ਪੇਪਰ ਵਰਕ ਕਰਨਾ ਪਊਗਾ, ਡਾਕੂਮੈਂਟਸ ਜਿਹੜੇ ਆ ਉਹ ਕਰਨੇ ਪੈਣਗੇ। ਬਾਕੀ ਉਹਨਾਂ ਦੇ ਸਿਸਟਮ ਨੂੰ ਫੋਲੋ ਕਰਦੇ ਹੋਏ ਹੀ ਅਸੀਂ visa ਲਵਾਂਗੇ। ਇਹ ਨਹੀਂ ਕਿ ਕਿਸੇ ਵੀ ਡਾਕੂਮੈਂਟਸ ਔਰ ਪੇਪਰ ਵਰਕ ਤੋਂ ਬਿਨਾਂ ਅਸੀਂ ਕਿਸੇ ਵੀ ਤਰੀਕੇ ਦਾ ਕੋਈ visa ਨਹੀਂ ਲੈ ਸਕਦੇ। ਬਾਕੀ ਸਪਾਊਸ ਨਾਲ ਜਾ ਸਕਦਾ ਹੈ।
ਜੇ ਤੁਸੀਂ ਟ੍ਰੇਡ ਕੋਰਸ ਨਾਲ ਰਿਲੇਟਡ ਹੋ ਤਾਂ ਬਹੁਤ ਅੱਛੀ ਗੱਲ ਹੈ। ਸਿੰਪਲ ਗ੍ਰੈਜੂਏਸ਼ਨ ਕੀਤੀ ਹੈ ਤਾਂ ਵੀ ਠੀਕ ਆ। ਜੇ ਪਲੱਸ 2 ਤੋਂ ਬਾਅਦ ਤੁਹਾਡੇ ਕੋਲ ਸਰਟੀਫਿਕੇਸ਼ਨ ਕੋਈ ਹੈਗੀ ਆ ਤਾਂ ਵੀ ਬਹੁਤ ਵਧੀਆ, ਨਹੀਂ ਵੀ ਹੈਗੀ, ਤੁਹਾਡੇ ਕੋਲ ਸਿਰਫ ਐਕਸਪੀਰੀਅੰਸ ਹੈ ਕਿਸੇ ਵੀ ਟ੍ਰੇਡ ਲਾਈਨ ਦਾ, ਤਾਂ ਈਜ਼ੀਲੀ ਅਸੀਂ ਸਪਾਊਸ ਦਾ visa ਨਾਲ ਲੈ ਸਕਦੇ ਹਾਂ Australia ਦੇ ਵਿੱਚ।
ਬਿਲਕੁਲ, ਸਪਾਊਸ ਲਈ ਵੀ ਆਪਸ਼ਨ ਹੈਗੀ ਹੈ। ਜੇਕਰ ਤੁਸੀਂ ਚੰਗੀ ਪ੍ਰੋਫਾਈਲ ਤੁਹਾਡੀ ਹੈਗੀ ਹੈ ਔਰ ਤੁਸੀਂ ਜਿਹੜਾ ਹੈਗਾ ਆਪਣੇ ਜੇ ਆਪਾਂ ਕਹਿੰਦੇ ਆਈਲੈਟਸ ਦੇ ਵਿੱਚ ਚੰਗੇ ਬੈਂਡ ਸਕੋਰ ਤੁਹਾਡੇ ਹੈਗੇ ਨੇ, ਪਲੱਸ 2 ਤੋਂ ਬਾਅਦ ਵੀ ਤੁਸੀਂ ਸਪਾਊਸ ਦੇ ਨਾਲ ਜਾ ਸਕਦੇ ਹੋ ਔਰ ਗ੍ਰੈਜੂਏਸ਼ਨ ਵਾਲਿਆਂ ਦੇ ਲਈ ਵੀ ਚੰਗੀਆਂ ਆਪਸ਼ਨਸ ਹੈਗੀਆਂ ਨੇ। ਹਰੇਕ ਕੰਟਰੀ ਹੈ ਜਿਹੜੀ ਉਹਦੀਆਂ ਟਰਮਸ ਐਂਡ ਕੰਡੀਸ਼ਨ ਨੇ, ਜੇ ਤੁਸੀਂ ਉਹ ਫੁੱਲਫਿਲ ਕਰਦੇ ਹੋ ਤਾਂ visa ਦਿੰਦੀ ਹੈ। ਯਾਨੀ ਕਿ ਜੇ ਕਿਸੇ ਕੰਟਰੀ ਨੇ ਕੋਈ ਕੈਟਾਗਰੀ ਰੱਖੀ ਹੈ, ਚਾਹੇ ਆਪਾਂ ਪਿੱਛੇ ਬਹੁਤ ਸਾਰੇ ਸ਼ੋਅ ਕੀਤੇ ਆ ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ, ਤੇ ਬਹੁਤ ਸਾਰੇ ਲੋਕ ਕਮੈਂਟਾਂ ਵਿੱਚ ਵੀ ਕਹਿੰਦੇ ਰਹੇ ਆ ਕਿ ਇਹ ਫੇਕ ਹੈ, visa ਨਹੀਂ ਲੱਗਦਾ, ਪਰ ਕ੍ਰੀਏਟਿਵ ਫਿਊਚਰ ਕੌਂਸਲ ਨੇ ਬਹੁਤ ਸਾਰੇ ਵੀਜ਼ੇ ਉਸੇ ਕੈਟਾਗਰੀ ਦੇ ਵਿੱਚ ਲਏ ਆ। ਔਰ ਇਹ ਵੀ ਨਹੀਂ ਹੁੰਦਾ ਵੀ ਹਰੇਕ ਬੱਚੇ ਦਾ visa ਆਵੇ ਔਰ ਇਹ ਵੀ ਨਹੀਂ ਹੁੰਦਾ ਕਿ ਹਰੇਕ ਦਾ Refusal ਆ ਜਾਵੇ। ਕਈ ਵਾਰੀ ਤੁਹਾਡਾ ਲੱਕ ਵੀ ਕੰਮ ਕਰਦਾ ਹੈ, ਕੰਸਲਟੈਂਟ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਕੰਮ ਕਰਦਾ ਔਰ ਚੰਗੇ ਕਾਲਜ, ਯੂਨੀਵਰਸਿਟੀ, ਰੈਲੇਵੈਂਟ ਤੁਹਾਡੇ ਕੋਰਸ ਹੈਗੇ ਆ, ਇਹ ਸਾਰੀਆਂ ਚੀਜ਼ਾਂ ਕੰਮ ਕਰਦੀਆਂ ਔਰ ਉਸ ਤੋਂ ਬਾਅਦ ਤੁਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਜੇਕਰ ਤੁਸੀਂ Australia ਦਾ ਸਟੱਡੀ visa ਲੈਣਾ ਹੈ, ਤੁਸੀਂ 2024 ਦੇ ਵਿੱਚ ਪਲੱਸ 2 ਕੀਤੀ ਹੈ ਜਾਂ 25 ਦੇ ਵਿੱਚ ਕੀਤੀ ਹੈ, ਤਾਂ ਤੁਹਾਡੇ ਕੋਲ ਚੰਗੀ ਆਪਸ਼ਨ ਇਸ ਟਾਈਮ ਹੈਗੀ ਹੈ। ਫਰਵਰੀ ਦੇ ਲਈ, ਜਿਵੇਂ 2026 ਦੇ ਲਈ ਜਾਂ ਨਵੰਬਰ ਇਨਟੇਕ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਹੋਰ ਜ਼ਿਆਦਾ ਜਾਣਕਾਰੀ ਦੇ ਲਈ ਸਕਰੀਨ ਤੇ ਲਗਾਤਾਰ ਅਸੀਂ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਇਸ ਤੇ ਤੁਸੀਂ ਕਾਲ ਕਰਕੇ ਵੀ ਜਾਣਕਾਰੀ ਲਈ ਜਾ ਸਕਦੀ ਹੈ। ਗੁਰਪ੍ਰੀਤ ਮੈਮ ਨੂੰ ਮਿਲਣਾ ਚਾਹੁੰਦੇ ਹੋ, ਇਹਨਾਂ ਨੂੰ ਮਿਲ ਸਕਦੇ ਹੋ, ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ। ਔਰ ਇਸ ਟਾਈਮ ਜਿਹੜਾ ਨੈਗੇਟਿਵਿਟੀ ਫੈਲੀ ਹੋਈ ਹੈ, ਉਸ ਤੋਂ ਘਬਰਾਉਣ ਦੀ ਲੋੜ ਨਹੀਂ, ਲਗਾਤਾਰ ਵੀਜ਼ਾਸ ਜਿਹੜੇ ਨੇ ਆ ਰਹੇ ਨੇ।